Bharatiya Kisan Union Ekta Ugrahan ਦੇ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਅਜਨਾਲਾ ਰੋਡ ਤੇ ਸਥਿਤ ਇੱਕ ਹਲਵਾਈ ਦੀ ਦੁਕਾਨ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਦੱਸ ਦਈਏ ਕਿ ਮਾਮਲਾ ਹਲਵਾਈ ਦੇ ਵੱਲੋਂ ਘਟੀਆ ਕਿਸਮ ਦੇ ਕੇਕ ਦੇਣ ਦਾ ਦੱਸਿਆ ਜਾ ਰਿਹਾ ਹੈ। ਸੋ ਬਾਅਦ ਦੇ ਵਿੱਚ ਹਲਵਾਈ ਦੇ ਵੱਲੋਂ ਜਨਤਕ ਤੌਰ ਤੇ ਮਾਫੀ ਮੰਗਣ ਉਪਰੰਤ ਕਿਸਾਨਾਂ ਵੱਲੋਂ ਆਪਣਾ ਧਰਨਾ ਖਤਮ ਕਰ ਦਿੱਤਾ ਗਿਆ।
ਕੇਕ ਖੜਿਆ, ਬੇਟੇ ਦਾ ਜਨਮ ਦਿਨ ਸੀ ਦਸ ਤਰੀਕ ਨੂੰ। ਦਸ ਤਰੀਕ ਨੂੰ ਕੇਕ ਖੜਿਆ ਕੋਈ ਸੱਤ ਸਾਢੇ ਸੱਤ ਵਜੇ ਸ਼ਾਮੀ ਤੇ ਸਾਢੇ ਕੁ ਅੱਠ ਅਸੀਂ ਘਰ ਪਹੁੰਚੇ ਆ ਤੇ ਮਤਲਬ ਨੌ ਕੁ ਵਜੇ ਨਾਲ ਅਸੀਂ ਕੇਕ ਕੱਟਿਆ ਵਾ। ਕੇਕ ਜਦੋਂ ਕੱਟਿਆ, ਮਤਲਬ ਅਸੀਂ ਪਲੇਟਾਂ 'ਚ ਪਾ ਕੇ ਦਿੱਤਾ ਸਾਡੇ ਭਰਾ ਇਹ ਦੂਜੇ ਛੋਟੇ ਮੇਰੇ ਤੋਂ, ਉਹਨਾਂ ਨੂੰ। ਉਹਨਾਂ ਜਦੋਂ ਇੱਕ ਇੱਕ ਚਮਚਾ ਲਾਇਆ ਤੇ ਉਹ ਮੁਸ਼ਕਿਆ ਤੇ ਖੱਟਾ ਨਿਕਲਿਆ, ਉਹਨਾਂ ਉਸੇ ਵੇਲੇ ਮਤਲਬ ਬਾਹਰ ਥੁੱਕਤਾ। ਤੇ ਅਸੀਂ ਰਾਤ ਹੀ ਇਹਨਾਂ ਕੋਲ ਵਾਪਸ ਕਰਨ ਆਏ ਆ, ਦੱਸਣ ਇਹਨਾਂ ਨੂੰ ਆਏ, ਨਾਲ ਹੀ ਕੇਕ ਲਿਆਂਦਾ ਵਾ। ਮੈਂ ਖੋਖਰਾਂ ਤੋਂ ਮੁੰਡਾ ਸੱਦਿਆ ਗੱਡੀ ਵਾਲਾ, ਉਹਨੂੰ ਨਾਲ ਲੈ ਕੇ ਆਏ ਆ। ਆਉਂਦਿਆਂ ਨੂੰ ਦੁਕਾਨ ਬੰਦ ਸੀ ਜੀ, ਦੁਕਾਨ ਬੰਦ। ਚਲੋ ਅਗਲੇ ਦਿਨ ਅਸੀਂ ਆਏ ਆ, ਇਹਨਾਂ ਨੂੰ ਆਖਿਆ ਵੀ ਤੁਹਾਡਾ ਕੇਕ ਖਰਾਬ ਨਿਕਲਿਆ ਤੇ ਖੱਟਾ ਨਿਕਲਿਆ ਵਾ। ਇਹ ਆਂਦੇ ਇਹ ਗੱਲ ਨਹੀਂ ਜੀ ਹੋ ਸਕਦੀ। ਅਸੀਂ ਆਖਿਆ ਵੀ ਖੱਟਾ ਨਿਕਲਿਆ ਵਾ। ਨਹੀਂ, ਮੁੜ ਕੇ ਆਂਦੇ ਵੀ ਤੁਹਾਡੇ ਕੋਲ ਖੜਿਆ ਨਹੀਂ। ਅਸੀਂ ਆਖਿਆ ਕੈਮਰੇ ਚੈੱਕ ਕਰੋ। ਆਂਦੇ ਕੈਮਰੇ ਅਸੀਂ ਕਦੀ ਚੈੱਕ ਕੀਤੇ ਨਾ, ਇਹ ਹੋਣੇ ਹੀ ਆ। ਇਹ ਆਖਿਆ ਇਹਦਾ ਕੀ ਕੀਤਾ ਜਾਏ? ਆਂਦਾ ਵੀ ਸਾਨੂੰ ਨਹੀਂ ਪਤਾ ਕੀ ਕਰਨਾ ਚਾਹੀਦਾ। ਚਲੋ ਅਸੀਂ ਮੁੜ ਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੂੰ ਕਹਿ ਤਾ ਜੀ, ਉਹ ਸਾਡੇ ਨਾਲ ਆਏ ਨੇ। ਉਹਨਾਂ ਵੀ ਕਿਹਾ ਵੀ ਤੁਹਾਡੀ ਮੈਂ ਸ਼ਿਕਾਇਤ ਮਿਲੀ ਆ ਤੇ ਆਂਦੇ ਸ਼ਿਕਾਇਤ ਮਿਲੀ ਤੁਹਾਡੀ ਕੇਕ ਦੀ, ਤੇ ਦੱਸੋ ਇਹਦਾ ਕੀ ਕਰਨਾ। ਉਹਨਾਂ ਨਾਲ ਆਂਦੇ ਵੀ ਤੁਸੀਂ ਦੱਸੋ ਕੀ ਕਰਨਾ, ਜਿੱਦਾਂ ਆਖੋਗੇ ਮਤਲਬ ਉੱਦਾਂ ਹੀ ਕਰ ਲਾਂਗੇ। ਚਲੋ ਜੀ ਉਹ ਮੁੜ ਕੇ ਨਾ ਇਹ ਕੇਕ ਕਿੰਨੇ ਦਾ ਆਇਆ? ਜਦੋਂ ਇਹਨਾਂ ਦੱਸਿਆ ਵੀ ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਇਹ ਆਂਦੇ ਵੀ ਕੇਕ ਕਿੰਨੇ ਦਾ? ਮੈਂ ਚਾਰ ਸੌ ਦਾ ਲਿਆ ਜੀ। ਇਹ ਚਾਰ ਸੌ ਰੁਪਇਆ ਫੜਾਉਣ ਜੀ। ਅਸੀਂ ਆਖਿਆ ਅਸੀਂ ਪੈਸੇ ਲੈਣ ਨਹੀਂ ਆਏ, ਮਤਲਬ ਤੁਸੀਂ ਮਤਲਬ ਪਹਿਲਾਂ ਗਲਤ ਕੋਈ ਜੀ। ਚਲੋ ਜੀ ਆਪਾਂ ਮੈਂ ਬਾਹਰ ਆ ਗਿਆ, ਉਹਨੂੰ ਫੋਨ ਆ ਗਿਆ ਤੇ ਪ੍ਰਧਾਨ ਜਿਹੜੇ ਉੱਥੇ ਲਾਗੇ ਖਲੋਤੇ ਤੇ ਇਹ ਕੁਰਸੀ ਤੋਂ ਉੱਠ ਕੇ ਤਾਂ ਆਪਣੇ ਪਿੱਛੇ ਜਾ ਕੇ ਖਲੋ ਗਏ।